ਕਰਾਂਗਾ।
ਮੈਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗਾ।
ਮੈਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਕਿਸੇ ਨਸ਼ੇ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗਾ।
ਪਿੰਡ ਵਿੱਚ ਵੜਨ ਨਹੀਂ ਦੇਵਾਂਗਾ। ਮੇਰੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ
ਮੈਂ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ।
ਅ, ਬਹੁਤ ਖੂਬਸੂਰਤ ਹੁੰਗਾਰਾ ਵਿਧਾਨ ਸਭਾ ਹਲਕਾ ਭੋਆ ਦੇ ਅੱਜ ਤਿੰਨ ਪਿੰਡਾਂ ਦੇ ਅੰਦਰ ਨਸ਼ਾ ਮੁਕਤੀ ਯਾਤਰਾ ਪਹੁੰਚੀ ਆ, ਪਿੰਡ ਕੋਲੀਆਂ, ਪਿੰਡ ਚਾੜਕ ਤੇ ਪਿੰਡ ਪੋਲਾ। ਔਰ ਇਹਨਾਂ ਪਿੰਡਾਂ ਦੇ ਅੰਦਰ ਹੁੰਮ ਹੁਮਾ ਕੇ ਸਾਡੇ ਭੈਣ ਭਰਾ, ਨੌਜਵਾਨ ਬੱਚੇ ਔਰ ਅ, ਮਹਿਲਾਵਾਂ ਆਈਆਂ ਨੇ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਉਹਨੂੰ ਲੋਕ ਵੱਡਾ ਹੁੰਗਾਰਾ ਭਰ ਰਹੇ ਆ। ਸੋ ਜਿਸ ਤਰ੍ਹਾਂ ਸੋਲਾਂ ਹਜ਼ਾਰ ਬੰਦਾ ਫੜ ਕੇ ਜੇਲ੍ਹਾਂ 'ਚ ਸੁੱਟਿਆ, ਐਫ ਆਈ ਆਰ ਦਰਜ ਕੀਤੀਆਂ ਨੇ, ਵੱਡੀਆਂ ਮਗਰਮੱਛੀਆਂ ਨੂੰ ਵੀ ਹੱਥ ਪਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਸੁੱਟਿਆ। ਸੋ ਇਹ ਲਗਾਤਾਰ ਚੱਲਣ ਵਾਲੀ ਮੁਹਿੰਮ ਹੈ। ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਨਾਲ ਨਾਲ ਇੱਕ ਜਿਉਂਦਾ ਜਾਗਦਾ ਰੰਗਲਾ ਪੰਜਾਬ, ਖੇਡਾਂ ਵਾਲਾ ਪੰਜਾਬ, ਛਿੰਝਾਂ ਵਾਲਾ ਪੰਜਾਬ, ਅ, ਮੇਲਿਆਂ ਵਾਲਾ ਪੰਜਾਬ, ਤਰਿੰਜਣਾਂ ਤੇ ਗਿੱਧਿਆਂ ਭੰਗੜਿਆਂ ਵਾਲਾ ਪੰਜਾਬ ਬਣਾਉਣਾ। ਸੋ ਲਗਾਤਾਰ ਉੱਤੇ ਕੰਮ ਕੀਤਾ ਜਾ ਰਿਹਾ। ਸੋ ਖਾਸ ਕਰਕੇ ਸਰਕਾਰੀ ਨੌਕਰੀਆਂ ਦੇਣ ਦੇ ਲਈ ਜਿਹੜੇ ਵੱਡੇ ਉਪਰਾਲੇ ਸਰਕਾਰ ਕਰ ਰਹੀ ਹੈ, ਜਿਵੇਂ ਤੁਸੀਂ ਦੇਖਿਆ ਕਿ ਛਪੰਜਾ ਹਜ਼ਾਰ ਸਰਕਾਰੀ ਨੌਕਰੀਆਂ ਪੰਜਾਬ 'ਚ ਦਿੱਤੀਆਂ, ਚਾਹੇ ਉਹ ਟੀਚਰ ਸਾਹਿਬਾਨ ਹੋਣ, ਚਾਹੇ ਉਹ ਫੋਰੈਸਟ ਦੇ ਕਰਮਚਾਰੀ ਹੋਣ, ਚਾਹੇ ਰੋਡਵੇਜ਼ ਦੇ ਹੋਣ, ਵੱਖ-ਵੱਖ ਮਹਿਕਮਿਆਂ ਦੇ, ਤੇ ਨਾਲ ਦੀ ਨਾਲ ਪੰਜ ਹਜ਼ਾਰ ਨੌਜਵਾਨ ਜਿਹੜਾ ਹੁਣ ਹੋਮ ਗਾਰਡ 'ਚ ਭਰਤੀ ਕਰਨ ਦੀਆਂ ਸਰਕਾਰ ਨੇ ਤਿਆਰੀਆਂ ਕੀਤੀਆਂ। ਸੋ ਖੇਡਾਂ ਦੇ ਪੱਖ ਤੋਂ ਪੰਜਾਬ ਨੂੰ ਅੱਗੇ ਲਿਜਾਣ ਦੇ ਲਈ ਵੱਡੀਆਂ ਅ, ਯੋਜਨਾਵਾਂ ਸਰਕਾਰ ਚਲਾ ਰਹੀ ਹੈ। ਸੋ ਅੱਜ ਇਹਨਾਂ ਪਿੰਡਾਂ ਦੇ ਅੰਦਰ ਨਸ਼ਾ ਮੁਕਤੀ ਯਾਤਰਾ ਦੇ ਰੂਪ ਚ ਆਏ ਆ। ਬਹੁਤ ਵਧੀਆ ਹੁੰਗਾਰਾ ਸਾਡੇ ਪਿੰਡਾਂ ਦੇ ਵਿੱਚੋਂ ਸਾਡੇ ਲੋਕਾਂ ਵੱਲੋਂ ਮਿਲ ਰਿਹਾ।